ਹਜੂਰ ਜੀ ਕੀ ਪਿਆਰੀ ਸਾਧ ਸੰਗਤ ਜੀ, ਆਖੋ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਆਪਾਂ ਜ਼ਿਕਰ ਕਰਦੇ ਹਾਂ ਪੂਜਯ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾ, ਜੋ ਕਿ ਇਸ ਵਕਤ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਨੇ ਤੇ ਇੰਨੇ ਸਾਲਾਂ ਬਾਅਦ ਜੇਲ੍ਹ ਦੇ ਵਿੱਚ ਪਹੁੰਚੇ Sukhbir Badal ਨੂੰ ਬਾਬਾ ਜੀ ਨੇ ਮੌਕੇ ਦੇ ਉੱਪਰ ਹੀ ਕਹਿ ਦਿੱਤੀਆਂ ਕੁਝ ਐਸੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਣਾ। ਸੁਨਾਰੀਆ ਜੇਲ੍ਹ ਦੇ ਵਿੱਚ Sukhbir Badal ਪੂਜਯ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ ਤੇ ਉਸ ਵਕਤ ਹਜੂਰ ਪਿਤਾ ਜੀ ਜਦੋਂ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਸੀ ਤੇ ਉਦੋਂ ਜੇਲ੍ਹ ਪ੍ਰਸ਼ਾਸਨ ਨੇ ਪਹਿਲਾਂ ਤਾਂ ਮਨਜ਼ੂਰੀ ਹੀ ਨਹੀਂ ਦਿੱਤੀ, ਪਰ ਬਾਅਦ ਦੇ ਵਿੱਚ ਜਦੋਂ Sukhbir Badal ਨੇ ਇਹ ਕਿਹਾ ਕਿ ਸਾਡਾ ਮਿਲਣਾ ਹਜੂਰ ਪਿਤਾ ਜੀ ਨੂੰ ਜ਼ਰੂਰੀ ਹੈ, ਤੇ ਉਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਨੇ ਕਿਹਾ ਕਿ ਤੁਸੀਂ 15 ਤੋਂ 20 ਮਿੰਟ ਗੱਲ ਕਰ ਸਕਦੇ ਹੋ। ਤਾਂ ਜੇਲ੍ਹ ਦੇ ਵਿੱਚ ਇਕੱਲੇ Sukhbir Badal ਨੂੰ ਹੀ ਪੂਰੀ ਚੈਕਿੰਗ ਕਰਕੇ ਜੇਲ੍ਹ ਦੇ ਵਿੱਚ ਜਾਣ ਦਿੱਤਾ ਗਿਆ, ਕਿਉਂਕਿ Sukhbir Badal ਕਾਫੀ ਜ਼ਿਆਦਾ ਤਰਲੇ ਅਤੇ ਮਿੰਨਤਾਂ ਕਰ ਰਿਹਾ ਸੀ ਕਿ ਮੈਨੂੰ ਦਰਸ਼ਨ ਕਰਨੇ ਨੇ ਪੂਜਿਆ ਹਜੂਰ ਪਿਤਾ ਜੀ ਦੇ। ਉਸ ਤੋਂ ਬਾਅਦ ਇਹਨਾਂ ਨੂੰ 15 ਮਿੰਟ ਦਾ ਟਾਈਮ ਦਿੱਤਾ ਗਿਆ ਤੇ ਹਜੂਰ ਪਿਤਾ ਜੀ ਉਹਨਾਂ ਦੇ ਸਾਹਮਣੇ ਖੜੇ ਨੇ ਤੇ ਹਜੂਰ ਪਿਤਾ ਜੀ ਨੇ ਕੁਝ ਐਸੀਆਂ ਗੱਲਾਂ ਕਹੀਆਂ ਜਿਸ ਨੂੰ ਜਾਣ ਕੇ ਤੁਸੀਂ ਵੀ ਹੈਰਾਨ ਰਹਿ ਜਾਣਾ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਨੇ ਆ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ ਜੀ, ਆਖੋ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੋ ਸਾਧ ਸੰਗਤ ਜੀ, ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਿੰਨੇ ਵੀ ਇਹ ਲੀਡਰ ਨੇ, ਇਹ ਲੋਕ ਜਦੋਂ ਕਿਸੇ ਵੀ ਧਾਰਮਿਕ ਸਥਾਨ ਤੇ, ਕਿਸੇ ਵੀ ਡੇਰੇ ਦੇ ਵਿੱਚ, ਕਿਸੇ ਮੰਦਰ, ਮਸਜਿਦ, ਗੁਰਦੁਆਰਾ, ਚਰਚ ਦੇ ਵਿੱਚ ਆਉਂਦੇ ਨੇ, ਇਹ ਲੋਕ ਆਪਣਾ ਰਾਜਨੀਤਿਕ ਫਾਇਦਾ ਦੇਖਦੇ ਨੇ। ਇਹੀ ਲੋਕ ਦੇਖਦੇ ਨੇ ਕਿ ਇਹਨਾਂ ਦੇ ਨਾਲ, ਡੇਰੇ ਦੇ ਨਾਲ ਕਿੰਨੀ ਕੁ ਸੰਗਤ ਜੁੜੀ ਹੈ, ਕਿੰਨੀ ਕੁ ਫੈਨ ਫਲੋਇੰਗ ਡੇਰੇ ਦੇ ਨਾਲ ਜੁੜੀ ਹੋਈ ਹੈ। ਹੁਣ Sukhbir Badal ਪਹਿਲਾਂ ਵੀ ਡੇਰੇ ਦੇ ਵਿੱਚ ਆਇਆ ਸੀ। Sukhbir Badal ਦੀ ਪਤਨੀ ਹਰਸਿਮਰਤ ਕੌਰ ਬਾਦਲ ਉਹ ਵੀ ਡੇਰੇ ਦੇ ਵਿੱਚ ਆਈ ਸੀ। ਹਰਸਿਮਰਤ ਕੌਰ ਬਾਦਲ, Sukhbir Badal ਇਹਨਾਂ ਦਾ ਬੇਟਾ ਪਹਿਲਾਂ ਡੇਰੇ ਵਿੱਚ ਆਏ ਸੀ। ਪੁਰਾਣੀਆਂ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ। ਪਰ ਡੇਰੇ ਵਿੱਚ ਆਉਣ ਦਾ ਮਤਲਬ ਕੀ ਹੈ ਇਹਨਾਂ ਦਾ? ਇਹਨਾਂ ਦਾ ਮਤਲਬ ਸਿਰਫ ਤੇ ਸਿਰਫ ਇੰਨਾ ਹੀ ਹੈ ਕਿ ਇਹਨਾਂ ਲੋਕਾਂ ਨੇ ਜੋ ਡੇਰੇ ਦੀ ਫੈਨ ਫਲੋਇੰਗ ਹੈ ਉਸ ਨੂੰ ਆਪਣੇ ਅੰਡਰ ਕਰਨਾ ਹੈ, ਕਿਉਂਕਿ ਜੋ ਆਪਣੀ ਭੋਲੀ ਭਾਲੀ ਸੰਗਤ ਹੁੰਦੀ ਹੈ ਨਾ, ਉਹ ਇਹੀ ਸੋਚ ਲੈਂਦੇ ਨੇ ਕਿ Sukhbir Badal ਤਾਂ ਬਹੁਤ ਵੱਡਾ ਪ੍ਰੇਮੀ ਹੈ ਜੀ, Sukhbir Badal ਤਾਂ ਡੇਰੇ ਦੇ ਵਿੱਚ ਆ ਗਿਆ, Sukhbir Badal ਤਾਂ ਡੇਰੇ ਦੇ ਵਿੱਚ ਪਿਤਾ ਜੀ ਤੋਂ ਆਸ਼ੀਰਵਾਦ ਲੈਣ ਦੇ ਲਈ ਆ ਗਿਆ, ਆਪਾਂ ਸਾਰੇ ਮਿਲ ਕੇ ਵੋਟਾਂ ਐਤਕੀ ਬਾਦਲ ਨੂੰ ਪਾਵਾਂਗੇ। ਆਪਾਂ ਭੋਲੇ ਭਾਲੇ ਬਣ ਜਾਂਦੇ ਹਾਂ ਇਹਨਾਂ ਜੋ ਰਾਜਨੀਤਿਕ ਲੀਡਰਾਂ ਦੇ ਚੱਕਰਾਂ ਦੇ ਵਿੱਚ ਆ ਜਾਂਦੇ ਹਾਂ। ਰਾਜਨੀਤਿਕ ਲੀਡਰ ਆਪਣੇ ਭੋਲੇਪਨ ਦਾ ਫਾਇਦਾ ਉਠਾ ਲੈਂਦੇ ਨੇ। ਅੱਜ ਆਪਣੇ ਡੇਰੇ ਵਿੱਚ ਆਏ ਨੇ, ਕੱਲ੍ਹ ਨੂੰ ਬਿਆਸ ਵਿੱਚ ਵੀ ਚਲੇ ਜਾਣਗੇ, ਕੱਲ੍ਹ ਨੂੰ ਭਨਿਆਰੇ ਵਾਲੇ ਦੇ ਵੀ ਚਲੇ ਜਾਣਗੇ, ਨੂਰ ਮਹਿਲੀਆਂ ਦੇ ਵੀ ਚਲੇ ਜਾਣਗੇ, ਗੁਰੂ ਘਰ ਵੀ ਚਲੇ ਜਾਂਦੇ ਨੇ, ਕਿਸੇ ਕ੍ਰਿਸਚਨ ਦੇ ਵੀ ਚਲੇ ਜਾਂਦੇ ਨੇ, ਮਸਜਿਦ 'ਚ ਵੀ ਇਮਾਮ ਕੋਲੇ ਚਲੇ ਜਾਂਦੇ ਨੇ। ਇਹਨਾਂ ਲੋਕਾਂ ਦਾ ਤਾਂ ਇਹ ਕੰਮ ਹੈ, ਇਹਨਾਂ ਲੋਕਾਂ ਦਾ ਤਾਂ ਇਹ ਧੰਦਾ ਹੈ। ਇਹਨਾਂ ਲੋਕਾਂ ਨੇ ਆਪਣਾ ਵੋਟ ਬੈਂਕ ਬਣਾਉਣਾ ਹੈ। ਵੋਟ ਬੈਂਕ ਇਕੱਠਾ ਕਰਨ ਦੇ ਲਈ ਇਹ ਜਗ੍ਹਾ ਜਗ੍ਹਾ ਜਾਂਦੇ ਨੇ। ਜਗ੍ਹਾ ਜਗ੍ਹਾ ਜਾ ਕੇ ਇਹ ਲੋਕ ਜੋ ਹੈ ਆਪਣੇ ਵੋਟ ਬੈਂਕ ਨੂੰ ਤਿਆਰ ਕਰਦੇ ਨੇ, ਭੋਲੀ ਭਾਲੀ ਸੰਗਤ ਨੂੰ ਗੁੰਮਰਾਹ ਕਰਦੇ ਨੇ, ਗੁੰਮਰਾਹ ਕਰਕੇ ਉਹਨਾਂ ਨੂੰ ਆਪਣੇ ਕੰਨੀ ਕਨਵਰਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਅੱਜ ਡੇਰੇ 'ਚ, ਕੱਲ੍ਹ ਨੂੰ ਹੋਰ ਪਾਸੇ ਧਰਮ ਦਿਆਂ ਕੋਲੇ ਜਾਣਗੇ, ਉੱਥੇ ਜਾ ਕੇ ਉੱਥੋਂ ਦੀ ਸੰਗਤ ਨੂੰ ਆਪਣੇ ਕੰਨੀ ਖਿੱਚਣਾ। ਇਹਨਾਂ ਲੋਕਾਂ ਦਾ ਧੰਦਾ ਹੈ, ਇਹਨਾਂ ਦੀ ਰਾਜਨੀਤਿਕ ਇੱਕ ਬਹੁਤ ਵੱਡੀ ਚਾਲ ਹੈ। ਆਪਾਂ ਨੂੰ ਇਹਨਾਂ ਦੀ ਚਾਲ ਦੇ ਵਿੱਚ ਨਹੀਂ ਫਸਣਾ ਚਾਹੀਦਾ। ਹਜ਼ੂਰ ਪਿਤਾ ਜੀ ਇਹੀ ਕਹਿੰਦੇ, ਹਮੇਸ਼ਾ ਸੱਚ ਦਾ ਸਾਥ ਦਿਓ ਅਤੇ ਤੁਸੀਂ ਆਪਣੀ ਮੱਤ ਅਨੁਸਾਰ ਚੱਲੋ, ਤੁਹਾਡੀ ਮੱਤ ਇਸ ਦੇ ਵਿੱਚ ਕੀ ਕਹਿੰਦੀ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।